ਮਿੱਤਰੋ, ਇਸ ਵਕਤ ਆਪਾਂ ਆ ਗਏ ਆਂ ਖੀਆ ਗਾਓਂ, ਖੀਆ ਪਿੰਡ ਆ ਗਏ ਆਂ। ਮੈਂ ਵੀ ਹਿੰਦੀ ਬੋਲਣ ਲੱਗ ਗਿਆ। ਇਹ ਹੈਗਾ ਜੈਸਲਮੇਰ ਤੇ ਮੋਹਨਗੜ੍ਹ ਦੇ ਵਿਚਾਲੇ ਜੇ ਪਿੰਡ ਆ ਇਹ। ਇਹ ਉਲਟੀ ਜਿਹੀ ਸਾਈਡ ਪਾ ਲਈ ਇਹੀ ਗੱਡੀ। ਉੱਥੇ ਨਾ ਰੇਤਾ ਵੇਖੋ ਤੁਸੀਂ, ਇਹ ਲੂਣ ਵਰਗੀ ਰੇਤਾ। ਮੈਂ ਭੁਲੇਖਾ ਖਾ ਗਿਆ, ਮੈਂ ਇਹਨੂੰ ਚੱਟ ਲੈਣ ਲੱਗਿਆ ਸੀਗਾ। ਚਾਚਾ ਕਹਿੰਦਾ ਰੇਤਾ ਇਹ, ਮੈਨੂੰ ਪਹਿਲਾਂ ਲੱਗਿਆ ਵੀ ਲੂਣ ਆ। ਇਹ ਵੇਖੋ ਲੂਣ, ਲੂਣ ਟਾਈਪ ਰੇਤਾ ਜੀ ਇਹ। ਮੈਂ ਤੁਹਾਨੂੰ ਵਿਖਾਉਣਾ। ਆਹ ਵੇਖੋ ਕਿੱਦਾਂ ਦੀ ਰੇਤਾ, ਇੱਧਰ ਦੇਖੋ। ਭੁਲੇਖਾ ਪੈਂਦਾ ਸੀ ਲੂਣ ਜੇ ਦਾ। ਤੇ ਮਿੱਤਰੋ, ਇੱਥੇ ਮੈਨੂੰ ਲੱਗਦਾ ਘੱਗਰ ਨਿਕਲਦੀ ਆ, ਘੱਗਰ। ਜੇ ਅੱਗੇ ਮੈਨੂੰ ਮਿਲਿਆ ਨਾ ਖੱਡਾ ਘੱਗਰ ਦਾ, ਤੁਹਾਨੂੰ ਜ਼ਰੂਰ ਵਿਖਾਊਂਗਾ। ਤੇ ਆਹ ਰੇਤਾ ਛਾਣ ਕੇ ਮੋਟੀ ਮੋਟੀ ਰੇਤਾ ਕਰ ਦਿੰਦੇ ਜੀ। ਆਹ ਵੇਖੋ ਤੁਸੀਂ, ਅਲੱਗ ਜੇ ਤਰ੍ਹਾਂ ਦੀ ਰੇਤਾ ਤੇ ਉਂਝ ਹੀ ਐ ਧਰਤੀ ਸਾਰੀ ਐਂ ਦੀ ਆ ਜੀ, ਇਹੋ ਜਿਹੀ ਰੇਤਾ ਦੀ ਆ ਸਾਰੀ। ਤਾਂ ਹੀ ਇੱਥੇ ਹੁਣ ਠੰਡ 'ਚ ਆ ਜਿਹੜਾ ਕੁਛ ਹੋ ਗਿਆ, ਹੋ ਗਿਆ। ਜਦੋਂ ਆ ਗਈਆਂ ਗਰਮੀਆਂ, ਨੇਰ ਆਉਣਾ, ਆਹ ਸੁੱਕ ਸੁੱਕ ਜਾਣੇ ਤੇ ਪੱਟ ਦੇਣਾ ਤੇ ਐ ਚਿੱਟੀ ਧਰਤੀ ਦਿਸਣੀ ਆ। ਤਾਂ ਹੀ ਇੱਥੋਂ ਦੀ ਜਿਹੜੀ ਖੀਆ ਹੋ ਗਿਆ ਇੱਧਰ ਮੋਹਨਗੜ੍ਹ ਤੋਂ ਉਰਾਂ ਉਰਾਂ, ਸੁਥਾਰ ਮੰਡੀ ਤੋਂ ਉਰਾਂ ਉਰਾਂ, ਇੱਥੇ ਤਾਂ ਹੀ ਇਹਨੂੰ ਚਿੱਟੀ ਵਾਈਟ ਧਰਤੀ ਕਹਿੰਦੇ ਜੀ ਇਹਨੂੰ। ਇਹ ਵਾਈਟ ਧਰਤੀ ਵੱਜਦੀ ਆ। ਆਮ ਤਾਂ ਰੇਤਾ ਦੂਜੀ ਹੁੰਦੀ ਨਾ ਖੱਟੀ ਖੱਟੀ ਟਾਈਪ, ਇਹ ਚਿੱਟੀ ਰੇਤਾ ਹੁੰਦੀ ਹੈ ਜੀ। ਇੱਧਰ ਐ ਪੂਰੇ ਚਿੱਟਾ, ਆਹ ਚਿੱਟਾ ਚਿੱਟਾ ਨਜ਼ਾਰਾ ਨਜ਼ਰ ਆਊਗਾ, ਤੁਸੀਂ ਦੇਖ ਸਕਦੇ ਜੀ। ਆਹ ਵੇਖੋ ਜੀ, ਆਹ ਚਿੱਟੀ, ਐਦਾਂ ਦੀ ਚਿੱਟੀ ਰੇਤਾ ਸਾਰੀ। ਹਾਂਜੀ, ਤੇ ਮੈਨੂੰ ਤਾਂ ਬੜਾ ਵਧੀਆ ਲੱਗਿਆ। ਬਾਕੀ ਅੱਗੇ ਤੁਹਾਨੂੰ ਵਿਖਾਉਣੇ ਘੱਗਰ ਦਾ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ। ਇਹ ਖੀਆ ਜੀ, ਖੀਆ। ਆਹ ਰੋਡ ਆ ਅੱਗੇ, ਆਹ ਦੇਖ ਸਕਦੇ ਆ ਤੁਸੀਂ। ਅਸੀਂ ਐਵੇਂ ਪਾ ਲਈ ਗੱਡੀ, ਅਸੀਂ ਆਖਿਆ ਯਾਰ ਘੁੰਮ ਘੁਮਾ ਕੇ ਜਾ ਵੜਾਂਗੇ, ਪਰ ਇੱਧਰ ਦੱਸਦੇ ਆ ਵੀ ਘੱਗਰ ਦੇ ਭੰਡਾਰ ਅੱਗੇ। ਤੁਹਾਨੂੰ ਜੇ ਲੱਗਿਆ ਹੋਇਆ ਕਿਤੇ ਘੱਗਰ ਦਾ ਜਗਾਡਾ ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ। ਇਸ ਰੋਡ ਤੇ ਆ, ਖੀਆ ਨੂੰ ਜਾਂਦਾ। ਮਾਹੌਲ ਜਿਹਾ ਅਲੱਗ ਜਿਹਾ ਹੀ ਆ ਜੀ ਮਾਹੌਲ। ਤੁਸੀਂ ਦੇਖੋ, ਦੂਰ ਦੂਰ ਤੱਕ ਬੰਦਾ ਨਹੀਂ ਦਿਸਦਾ, ਅਲੱਗ ਜਿਹਾ ਹੀ ਹਿਸਾਬ ਕਿਤਾਬ ਆ ਜੀ।